ਤੁਹਾਡਾ ਮਸਲਾ ਹੱਲ ਹੋ ਗਿਆ ਸੀ, ਉਹਨਾਂ ਨੇ ਕਿਹਾ ਸੀ ਵੀ ਜਿਹੜੀ ਟੋ ਵੈਨ ਆ ਉਹ ਕਾਰਪੋਰੇਸ਼ਨ ਦੇ ਸਪੁਰਦ ਕਰ ਦਿੱਤੀ ਜਾਊਗੀ, ਤੇ ਹੁਣ ਫਿਰ ਕੀ ਮਾਮਲਾ ਬਣ ਗਿਆ?
ਅਸੀਂ ਕਦੀ ਵੀ ਮੰਗ ਨਹੀਂ ਕੀਤੀ ਸੀ ਵੀ ਨਗਰ ਨਿਗਮ ਇਸ ਨੂੰ ਚਲਾਵੇ। ਅਸੀਂ ਕਿਹਾ ਸੀ ਜਿਹੜਾ ਇਹ ਟੋ ਵੈਨ ਹੈਗੀ ਹੈ, ਇਹ ਟੋ ਵੈਨ ਬੰਦ ਕੀਤੀ ਜਾਵੇ। ਧੱਕਾ ਹੋ ਰਿਹਾ, ਉਹਦਾ 800 ਰੁਪਏ ਲੈ ਲੈਂਦੇ ਜੀ। ਕਸਟਮਰ ਕਿਵੇਂ ਵੜੂਗਾ? ਫਿਰ ਅਗਲਾ ਜਲੀਲ ਹੁੰਦਾ, ਅਗਲਾ ਸੋਚਦਾ ਵੀ ਮੈਂ ਤਾਂ ਠੱਗਿਆ ਗਿਆ। ਉਹ ਹਾਊਸ ਦੀ ਮੀਟਿੰਗ ਤੋਂ ਬਾਅਦ ਕਹਿ ਰਹੇ ਹੋ ਵੀ ਅਸੀਂ ਪੰਜ ਮੈਂਬਰੀ ਕਮੇਟੀ ਬਣਾ ਲਈ, ਤੇ ਜਦੋਂ ਲਿਖਤੀ ਕਾਗਜ਼ ਆਇਆ ਉਸ 'ਚ 11 ਕਿਵੇਂ ਹੋ ਗਏ?
ਟੋ ਵੈਨ ਬੰਦ ਕਰਤੀ, ਫਿਰ ਟ੍ਰੈਫਿਕ ਦੀ ਸਮੱਸਿਆ ਦਾ ਕਿਵੇਂ ਹੋਊਗਾ? ਬਹੁਤ ਸਾਰਾ ਰਸ਼ ਆ ਇੱਥੇ ਬਾਜ਼ਾਰ ਦੇ ਵਿੱਚ ਹੋ ਜਾਊਗਾ। ਜਿਹੜਾ ਕੋਟ ਰੋਡ ਆ, ਜੇ ਮਹਿਣਾ ਚੌਂਕ ਦੀ ਗੱਲ ਕਰ ਲਈਏ, ਅਸੀਂ ਉਧਰ ਦੀ ਲੰਘ ਕੇ ਆਏ, ਉਧਰ ਜੇ ਆਪਾਂ ਕਹਿ ਦਈਏ ਤਕਰੀਬਨ 95% ਦੁਕਾਨਾਂ ਖੁੱਲੀਆਂ। ਕੀ ਕਾਰਨ ਆ ਉਹ ਲੋਕ ਤੁਹਾਡੇ ਨਾਲ ਸੰਪਰਕ?
ਵਾਅਦਾ ਕਰਕੇ ਵੀ ਟੋ ਵੈਨਾਂ ਅਸੀਂ ਬੰਦ ਕਰ ਦਿਆਂਗੇ, ਬੰਦ ਕਰਕੇ ਦੁਬਾਰਾ ਤੋਂ ਫਿਰ ਉਹ ਸਰਕਾਰ, ਮਤਲਬ ਡਿਪਟੀ ਕਮਿਸ਼ਨਰ ਆਪਦੇ ਬਿਆਨਾਂ ਤੋਂ ਮੁੱਕਰ ਗਏ।
ਵਪਾਰ ਨੂੰ ਖਤਮ ਕਰਨ ਦੇ ਲਈ ਜਿਹੜੀਆਂ ਪਾਲਿਸੀਜ਼ ਜਾਂ ਜਿਹੜਾ ਸਿਸਟਮ ਚੱਲ ਰਿਹਾ ਹੈ। ਆਮ ਆਦਮੀ ਪਾਰਟੀ ਤਾਂ ਕਹਿੰਦੇ ਬਦਲਾਅ ਦੀ ਸਰਕਾਰ ਸੀਗੀ, ਬਦਲਾਅ ਤਾਂ ਆਪ ਹੀ ਬੁੰਦ ਲਿਆ ਫਿਰਦਾ ਤੇ ਦੂਜਾ ਬਦਲਾਅ ਬਦਲੇ ਲੈ ਰਿਹਾ।
ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ। ਬਠਿੰਡਾ ਦੇ ਧੋਬੀ ਬਾਜ਼ਾਰ, ਜਿਹੜਾ ਮੇਨ ਬਾਜ਼ਾਰ ਮੰਨਿਆ ਜਾਂਦਾ, ਜੇ ਆਪਾਂ ਕਹਿ ਦਈਏ ਤਾਂ ਬਠਿੰਡੇ ਦਾ ਦਿਲ ਕਿਹਾ ਜਾਂਦਾ, ਬੜੇ ਪਿਛਲੇ ਲੰਬੇ ਸਮੇਂ ਤੋਂ ਵਿਵਾਦਾਂ 'ਚ ਆ, ਕਿਉਂਕਿ ਟੋ ਵੈਨ ਨੂੰ ਲੈ ਕੇ ਵਪਾਰੀ ਰੋਸ 'ਚ ਨੇ, ਕਾਫੀ ਸਮੱਸਿਆਵਾਂ ਦਾ ਸਾਹਮਣਾ ਕਰਨਾ ਪਿਆ। ਤੁਹਾਨੂੰ ਦਿਖਾ ਸਕਦੇ ਹਾਂ ਵੀ ਅੱਜ ਜਿਹੜੀਆਂ ਦੁਕਾਨਾਂ ਵਾ, ਪੂਰਨ ਤੌਰ ਤੇ ਧੋਬੀ ਬਾਜ਼ਾਰ ਦੀਆਂ ਜਿਹੜੀਆਂ ਦੁਕਾਨਾਂ ਸਾਰੀਆਂ ਬੰਦ ਨੇ। ਵਪਾਰੀਆਂ 'ਚ ਰੋਸ ਆ, ਉਹਨਾਂ ਵੱਲੋਂ ਅੱਜ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ। ਪਿਛਲੇ ਸਮੇਂ ਵਿੱਚ ਜਿਹੜੀ ਪਾਰਕਿੰਗ ਆ, ਮਲਟੀ ਲੈਵਲ ਪਾਰਕਿੰਗ ਬਣਾਈ ਗਈ ਸੀ, ਰਾਜਨੀਤਿਕ ਲੀਡਰਾਂ ਵੱਲੋਂ ਬੜਾ ਵੱਡਾ ਲਾਹਾ ਲਿਆ ਗਿਆ ਸੀ ਤੇ ਕਿਹਾ ਗਿਆ ਸੀ ਵੀ ਲੋਕਾਂ ਨੂੰ ਜਿਹੜੀ ਟ੍ਰੈਫਿਕ ਦੀ ਸਮੱਸਿਆ ਨਹੀਂ ਆਵੇਗੀ, ਪਰ ਪਾਰਕਿੰਗ ਜਦੋਂ ਦੀ ਬਣ ਕੇ ਉਸ ਚਾਲੂ ਹੋਈ ਆ, ਉਸ ਤੋਂ ਹੀ ਬਾਅਦ ਵਿਵਾਦਾਂ 'ਚ ਆ, ਲਗਾਤਾਰ ਵਪਾਰੀ ਰੋਸ 'ਚ ਨੇ। ਪਿਛਲੇ ਦਿਨੀ ਵੀ ਧਰਨਾ ਪ੍ਰਦਰਸ਼ਨ ਕੀਤਾ ਗਿਆ ਸੀ ਤੇ ਕਿਹਾ ਗਿਆ ਸੀ ਵੀ ਜਿਹੜਾ ਠੇਕਾ ਦਿੱਤਾ ਹੋਇਆ ਉਹ ਠੇਕਾ ਰੱਦ ਕਰਕੇ ਨਗਰ ਨਿਗਮ ਦੇ ਜਿਹੜੀ ਸਪੁਰਦ ਕਰ ਦਿੱਤੀ ਜਾਊਗੀ ਵੈਨ। ਤਾਂ ਸਾਡੇ ਨਾਲ ਸੋਨੂ ਮਹੇਸ਼ਵਰੀ ਜੀ, ਉਹਨਾਂ ਨਾਲ ਗੱਲਬਾਤ ਕਰਦੇ ਆ ਵੀ ਆਖਰ ਮਾਮਲਾ ਕੀ ਆ। ਵੀ ਪਿਛਲੇ ਦਿਨੀ ਸੋਨੂ ਜੀ ਤੁਹਾਡਾ ਮਸਲਾ ਹੱਲ ਹੋ ਗਿਆ ਸੀ, ਉਹਨਾਂ ਨੇ ਕਿਹਾ ਸੀ ਵੀ ਜਿਹੜੀ ਟੋ ਵੈਨ ਆ ਉਹ ਕਾਰਪੋਰੇਸ਼ਨ ਦੇ ਸਪੁਰਦ ਕਰ ਦਿੱਤੀ ਜਾਊਗੀ, ਤੇ ਹੁਣ ਫਿਰ ਕੀ ਮਾਮਲਾ ਬਣ ਗਿਆ?
ਅਸੀਂ ਦੁਕਾਨਦਾਰਾਂ ਨੇ ਤੇ ਸੰਸਥਾਵਾਂ ਨੇ ਅਸੀਂ ਕਦੀ ਵੀ ਮੰਗ ਨਹੀਂ ਕੀਤੀ ਸੀ ਵੀ ਨਗਰ ਨਿਗਮ ਇਸ ਨੂੰ ਚਲਾਵੇ। ਅਸੀਂ ਕਿਹਾ ਸੀ ਜਿਹੜਾ ਇਹ ਟੋ ਵੈਨ ਹੈਗੀ ਹੈ, ਇਹ ਟੋ ਵੈਨ ਬੰਦ ਕੀਤੀ ਜਾਵੇ। ਟੋ ਵੈਨ ਇਹ ਟ੍ਰੈਫਿਕ ਪੁਲਿਸ ਦੇਖੇ। ਨਾਲੇ ਇਹ ਸਿਰਫ ਤਿੰਨ ਚਾਰ ਬਾਜ਼ਾਰਾਂ ਨੂੰ ਟਾਰਗੇਟ ਕਿਉਂ ਕਰ ਰਹੇ ਹੋ? ਪ੍ਰੋਬਲਮ ਸ਼ਹਿਰ ਦੇ ਜਿਹੜੇ ਏਰੀਏ ਦੇ ਵਿੱਚ ਹੈ, ਚਾਹੇ ਪਰਸਰਾਮ ਨਗਰ ਹੈ, ਚਾਹੇ ਪ੍ਰਤਾਪ ਨਗਰ ਹੈ, ਚਾਹੇ ਕੋਟ ਰੋਡ ਹੈ, ਮਹਿਣਾ ਚੌਂਕ ਹੈ, ਜਿੱਥੇ ਵੀ ਸਮੱਸਿਆ ਹੈ ਉੱਥੇ ਚਲਾਵੇ, ਜਿਵੇਂ ਪਹਿਲਾਂ ਚਲਾਉਂਦੀ ਸੀ। 2012 ਤੋਂ ਟ੍ਰੈਫਿਕ ਪੁਲਿਸ ਸੰਭਾਲ ਰਹੀ ਸੀ। ਲੇਕਿਨ ਇੱਕ ਮਲਟੀ ਲੈਵਲ ਕਾਰ ਪਾਰਕਿੰਗ ਨੂੰ ਕਾਮਯਾਬ ਕਰਨ ਦੇ ਲਈ ਜਿਹੜੇ ਉਹਦੇ ਨੇੜੇ ਤੇੜੇ ਦੇ ਚਾਰ ਪੰਜ ਬਾਜ਼ਾਰ ਹੈ, ਉਹਨਾਂ ਨੂੰ ਟਾਰਗੇਟ ਕਰ ਲਿੱਤਾ ਗਿਆ। ਇੱਕ ਇੱਕ ਬਾਜ਼ਾਰ ਦੇ ਵਿੱਚ ਇਹ 50-50 ਵਾਰ ਗੇੜੇ ਮਾਰਦੇ ਆ। ਇਹ ਦੇਖਦੇ ਆ ਵੀ ਕਿਸੇ ਦੀ ਗੱਡੀ ਮਾੜੀ ਜਿਹੀ ਫੁੱਟਪਾਥ ਤੇ ਚੜ੍ਹ ਗਈ, ਚੱਕ ਲਓ, ਮਾੜੀ ਜਿਹੀ ਯੈਲੋ ਲਾਈਨ ਤੋਂ ਬਾਹਰ ਆ ਗਈ, ਚੱਕ ਲਓ। ਪਹਿਲਾਂ ਜਾਂ ਤਾਂ ਯੈਲੋ ਲਾਈਨਾਂ ਦੇਖਣ, ਇਹ ਯੈਲੋ ਲਾਈਨਾਂ ਹੋਰ ਛੋਟੀਆਂ ਕਰਤੀਆਂ, ਭੀੜੀਆਂ ਕਰਤੀਆਂ।
ਫਿਰ ਸਿਰਫ ਇਹਨਾਂ ਬਾਜ਼ਾਰਾਂ ਨੂੰ ਹੀ ਟਾਰਗੇਟ ਕੀਤਾ ਜਾ ਰਿਹਾ ਹੈਗਾ। ਫੁੱਟਪਾਥਾਂ ਕਈ ਬਾਜ਼ਾਰਾਂ ਦੇ ਵਿੱਚ, ਇੱਥੇ ਜੇ ਤੁਸੀਂ ਦੇਖੋਗੇ ਜਿੱਥੇ ਆਪਾਂ ਖੜ੍ਹੇ ਹਾਂ, ਇੱਥੇ ਤਾਂ 6 ਇੰਚ ਦੀ ਹੈ, ਇੱਥੇ ਤਾਂ ਗੱਡੀ ਥੋੜ੍ਹੀ ਜਿਹੀ ਔਖੀ ਚੜ੍ਹਦੀ ਹੈ, ਲੇਕਿਨ ਕਈ ਥਾਂ ਦੇ ਉੱਤੇ ਅੱਧਾ ਅੱਧਾ ਇੰਚ, ਇੱਕ ਇੱਕ ਇੰਚ ਉੱਚੀ ਫੁੱਟਪਾਥ ਹੈ ਸੜਕ ਦੇ ਨਾਲੋਂ। ਕਈ ਥਾਂ 'ਤੇ ਲੈਵਲ ਬਰਾਬਰ ਹੈ। ਹੁਣ 3-4 ਦਿਨ ਪਹਿਲਾਂ ਬੈਂਕ ਬਾਜ਼ਾਰ ਦੇ ਵਿੱਚ ਸੜਕ ਪਾਈ ਹੈ, ਉਹ ਫੁੱਟਪਾਥ ਦਾ ਤੇ ਸੜਕ ਦਾ ਲੈਵਲ ਬਰਾਬਰ ਕਰਤਾ। ਹੁਣ ਬੰਦੇ ਨੇ ਗੱਡੀ ਲਾਈ ਹੈਗੀ ਹੈ, ਜੇ ਮਾੜੀ ਜਿਹੀ 1 ਇੰਚ ਫੁੱਟਪਾਥ 'ਤੇ ਚੜ੍ਹ ਗਈ, ਜੇ ਤਾਂ ਉਹ 9 ਇੰਚ ਉੱਚੀ ਹੋਵੇ, ਜਿਹੜਾ ਕਿ ਲੈਵਲ ਬਣਦਾ ਮਿਨੀਮਮ 9 ਇੰਚ ਚਾਹੀਦੀ ਹੈ, ਉਸ 'ਤੇ ਗੱਡੀ ਚੜ੍ਹਦੀ ਨਹੀਂ। ਜੇ ਕੋਈ ਧੱਕੇ ਨਾਲ ਚੜ੍ਹਾਉਂਦਾ, ਉਹਦੀ ਲੈ ਜਾਓ ਗੱਡੀ ਚੱਕ ਕੇ, ਫਿਰ ਤਾਂ ਗੱਲ ਜਾਇਜ਼ ਹੈ। ਉਹ ਵਿਚਾਰੇ ਦੀ ਚੜ੍ਹ ਜਾਂਦੀ, ਉਹਨੂੰ ਆਪ ਨੂੰ ਨਹੀਂ ਪਤਾ ਲੱਗਦਾ ਵੀ ਇਹ ਫੁੱਟਪਾਥ ਹੈ ਤੇ ਇੱਧਰ ਸੜਕ ਹੈ। ਸਿਰਫ ਰੰਗ ਦੇਖ ਕੇ ਪਤਾ ਲੱਗਦਾ ਹੈਗਾ ਵੀ ਇਹ ਹੈ ਤੇ ਇੱਥੇ ਪੱਥਰ ਹੈ। ਮਤਲਬ ਇੰਨਾ ਧੱਕਾ ਹੋ ਰਿਹਾ, ਉਹਦਾ 800 ਰੁਪਏ ਲੈ ਲੈਂਦੇ ਜੀ। ਕਸਟਮਰ ਕਿਵੇਂ ਵੜੂਗਾ? ਫਿਰ ਅਗਲਾ ਜਲੀਲ ਹੁੰਦਾ, ਅਗਲਾ ਸੋਚਦਾ ਵੀ ਮੈਂ ਤਾਂ ਠੱਗਿਆ ਗਿਆ, ਵੀ ਮੈਂ ਕਿਹੜਾ ਫੁੱਟਪਾਥ 'ਤੇ ਚੜ੍ਹਾਈ ਹੈ, ਤਾਂ ਸਾਰਾ ਕੁਝ ਤਾਂ ਬਰਾਬਰ ਹੋਇਆ ਪਿਆ, ਗੱਡੀ ਚੜ੍ਹ ਗਈ, ਵੀ ਇਸ 'ਚ ਮੇਰੀ ਐਡੀ ਵੱਡੀ ਕੀ ਗਲਤੀ ਹੈਗੀ ਹੈ। ਹੋਰ ਜਿਹੜੇ ਕ੍ਰਾਈਮ ਹੈਗੇ ਆ, ਉਧਰਲੇ ਪਾਸੇ ਤਾਂ ਕਿਸੇ ਦਾ ਧਿਆਨ ਹੈ ਨਹੀਂ, ਬਸ ਲੁੱਟਣ ਨੂੰ ਹੋਏ ਵੇ ਹੈ।
ਨਹੀਂ, ਜਿਹੜਾ ਮਸਲਾ ਸੀ, ਪਿਛਲੇ ਦਿਨੀ ਵੀ ਰੋਸ ਪ੍ਰਦਰਸ਼ਨ ਕੀਤਾ ਗਿਆ ਸੀ, ਬੜੇ ਵੱਡੇ ਲੈਵਲ ਤੇ ਲੋਕ ਇਕੱਠੇ ਹੋਏ ਸੀ, ਸਮਰਥਨ ਵੀ ਤੁਹਾਨੂੰ ਮਿਲਿਆ ਸੀ, ਪਰ ਮਸਲਾ ਤਾਂ ਹੱਲ ਹੋ ਗਿਆ ਸੀ, ਹੁਣ ਦੁਬਾਰਾ ਕੀ?
ਮਸਲਾ ਹੱਲ ਹੋਇਆ ਹੀ ਨਹੀਂ ਜੀ। ਅਸੀਂ ਮੰਗ ਇੱਕੋ ਹੀ ਕੀਤੀ ਸੀ ਵੀ ਇਹ ਟੋਹ ਵੈਨਾਂ ਜਿਹੜੀਆਂ ਇਹ ਬੰਦ ਹੋਣੀਆਂ ਚਾਹੀਦੀਆਂ, ਲੇਕਿਨ ਇਹਨਾਂ ਨੇ ਕਿਹਾ ਵੀ ਇਹ ਨਗਰ ਨਿਗਮ ਆਪਦੇ ਵੱਲੋਂ ਚਲਾਊਗਾ, ਜਿਹਦੇ ਵਿੱਚ ਵਪਾਰੀਆਂ ਨੇ ਇਹਨਾਂ ਨੂੰ ਕੋਈ ਸਹਿਮਤੀ ਨਹੀਂ ਦਿੱਤੀ। ਇਹਨਾਂ ਨੇ 5 ਮੈਂਬਰੀ ਕਮੇਟੀ ਕਹੀ ਸੀ ਵੀ ਅਸੀਂ ਬਣਾ ਲਈ, ਲੇਕਿਨ ਜਦੋਂ ਹਾਊਸ ਦੀ ਲਿਖਤੀ ਪ੍ਰੋਸੀਡਿੰਗ ਆਈ, ਉਹਦੇ ਵਿੱਚ ਇਹਨਾਂ ਨੇ 6 MC ਆਪਦੇ ਹੋਰ ਵਿੱਚ ਪਾ ਲਏ, ਜਿਹੜੇ ਠੇਕੇਦਾਰ ਦੇ ਜ਼ਿਆਦਾ ਹਮਾਇਤੀ ਸੀਗੇ। ਹੁਣ ਵੀ ਹਾਊਸ ਦੀ ਪ੍ਰੋਸੀਡਿੰਗ ਦੇ ਵਿੱਚ ਲਾਸਟ ਟਾਈਮ ਤੱਕ ਇਹਨਾਂ ਨੂੰ ਟੋਹ ਵੈਨਾਂ ਨਾ ਚਲਾਉਣ ਵਾਸਤੇ ਕਿਹਾ ਸੀ ਵੀ ਨਾ ਨਗਰ ਨਿਗਮ ਚਲਾਵੇ ਤੇ ਨਾ ਹੀ ਜਿਹੜਾ ਠੇਕੇਦਾਰ ਚਲਾਵੇ, ਕਿਉਂਕਿ ਇਹ ਚੀਜ਼ ਸਮਝ ਆ ਗਈ ਸੀ ਵੀ ਇੱਕੋ ਹੀ ਗੱਲ ਹੈ, ਇਹ ਮਿਲੀ ਭੁਗਤੀ ਹੈ, ਠੇਕੇਦਾਰ ਨਾਲ ਅਟੈਚਮੈਂਟ ਹੈ। ਜਦੋਂ ਵੀ ਅਸੀਂ ਮੀਟਿੰਗ ਦੇ ਵਿੱਚ ਗੱਲ ਕਰਦੇ ਸੀ, ਸਾਡੀ ਗੱਲ ਤਾਂ ਹੁੰਦੀ ਨਹੀਂ ਸੀ, ਸਿਰਫ ਠੇਕੇਦਾਰ ਦੇ ਫੇਵਰ ਦੀ ਗੱਲ ਕੀਤੀ ਜਾਂਦੀ ਸੀਗੀ। ਜਿਸ ਤੋਂ ਇਸ ਚੀਜ਼ਾਂ ਇਹ ਸਾਫ਼ ਹੋ ਗਈਆਂ ਸੀ, ਹੁਣ ਤਾਂ ਕਾਗਜ਼ੀ ਤੌਰ 'ਤੇ ਵੀ ਸਾਫ਼ ਹੋ ਗਈਆਂ ਵੀ ਜਦੋਂ ਤੁਸੀਂ ਸਾਰੀ ਮੀਡੀਆ ਦੇ ਵਿੱਚ ਸਾਰੇ ਵਪਾਰੀਆਂ ਨੂੰ ਹਾਊਸ ਦੀ ਮੀਟਿੰਗ ਤੋਂ ਬਾਅਦ ਕਹਿ ਰਹੇ ਹੋ ਵੀ ਅਸੀਂ 5 ਮੈਂਬਰੀ ਕਮੇਟੀ ਬਣਾ ਲਈ, ਤੇ ਜਦੋਂ ਲਿਖਤੀ ਕਾਗਜ਼ ਆਇਆ ਉਸ 'ਚ 11 ਕਿਵੇਂ ਹੋ ਗਏ?
ਮੈਨੂੰ ਐਂ ਦੱਸੋ ਵੀ ਜੇ ਇਸ ਤਰ੍ਹਾਂ ਟੋ ਵੈਨ ਬੰਦ ਕਰਤੀ, ਫਿਰ ਟ੍ਰੈਫਿਕ ਦੀ ਸਮੱਸਿਆ ਦਾ ਕਿਵੇਂ ਹੋਊਗਾ? ਬਹੁਤ ਸਾਰਾ ਰਸ਼ ਆ ਇੱਥੇ ਬਾਜ਼ਾਰ ਦੇ ਵਿੱਚ ਹੋ ਜਾਊਗਾ।
ਸਿਰਫ ਇਹ 4-5 ਬਾਜ਼ਾਰਾਂ ਨੂੰ ਫੇਲ ਕਰਨ ਦੇ ਮਾਰੇ ਇੱਥੇ 70-70 ਗੇੜੇ, 50-50 ਗੇੜੇ ਇੱਕ ਇੱਕ ਬਾਜ਼ਾਰ ਦੇ ਵਿੱਚ, 50 ਫੁੱਟ ਚੌੜੇ ਬਾਜ਼ਾਰਾਂ ਦੇ ਨਾਲੋਂ ਜ਼ਿਆਦਾ ਕੋਟ ਰੋਡ, ਮਹਿਣਾ ਚੌਕ, ਪ੍ਰਤਾਪ ਨਗਰ, ਪਰਸਰਾਮ ਨਗਰ ਮੇਨ ਰੋਡ, ਠੇਕੇਦਾਰ ਨੂੰ ਰੇਟ ਹੀ ਇੰਨਾ ਜ਼ਿਆਦਾ ਦੇਤਾ ਵੀ ਉਹ ਉਸ ਨੂੰ ਪੂਰਾ ਕਰਨ ਵਾਸਤੇ ਉਹਨੇ ਹਨੇਰੀ ਵੱਟ ਰੱਖੀ ਹੈ। ਤੇ ਕਾਰਪੋਰੇਸ਼ਨ ਵਾਲੇ ਦੀ ਇੰਨੀ ਮਿਲੀ ਭੁਗਤ ਹੈ ਵੀ ਉਹ ਉਹਦੀ ਭਾਸ਼ਾ ਬੋਲਦੇ ਆ। ਇਹ ਐਂ ਲੱਗਦਾ ਵੀ ਠੇਕੇਦਾਰ ਤੇ ਕਾਰਪੋਰੇਸ਼ਨ ਦੇ ਕੁਝ ਜਿਹੜੇ MC ਹੈਗੇ ਆ, ਇਹ ਮਿਲ ਜੁਲ ਕੇ ਲੋਕਾਂ ਨੂੰ ਬਰਬਾਦ ਕਰ ਰਹੇ ਆ। ਪਰ ਇਹਨਾਂ ਨੂੰ ਮਾੜਾ ਮੋਟਾ ਸ਼ਰਮ ਆਉਣੀ ਚਾਹੀਦੀ ਹੈ ਵੀ ਲੋਕਾਂ ਨੇ ਤੁਹਾਨੂੰ ਭੇਜਿਆ ਸੀ ਵੀ ਲੋਕਾਂ ਦੀਆਂ ਸਮੱਸਿਆਵਾਂ ਹੱਲ ਕਰਨ ਵਾਸਤੇ, ਤੁਸੀਂ ਤਾਂ ਲੋਕਾਂ ਵਾਸਤੇ ਸਮੱਸਿਆ ਬਣ ਕੇ ਬਹਿ ਗਏ ਆਪ ਹੀ।
ਇੱਕ ਜਿਹੜਾ ਕੋਟ ਰੋਡ ਆ, ਜੇ ਮਹਿਣਾ ਚੌਂਕ ਦੀ ਗੱਲ ਕਰ ਰਹੀ ਅਸੀਂ ਉਧਰ ਦੀ ਲੰਘ ਕੇ ਆਏ, ਉਧਰ ਜੇ ਆਪਾਂ ਕਹਿ ਦਈਏ ਤਕਰੀਬਨ 95% ਦੁਕਾਨਾਂ ਖੁੱਲੀਆਂ, ਕੀ ਕਾਰਨ ਆ? ਉਹ ਲੋਕ ਤੁਹਾਡੇ ਨਾਲ ਸਮਰਥਨ?
ਨਹੀਂ ਸਰ, ਨਹੀਂ, ਉਹਨਾਂ ਦਾ ਪੂਰਾ ਸਮਰਥਨ ਸੀਗਾ, ਅਸੀਂ ਆਪ ਹੀ ਉੱਥੇ ਅਪਰੋਚ ਨਹੀਂ ਕੀਤੀ।
ਸਾਡਾ ਸਮਰਥਨ ਦਿਓ, ਉਹਨਾਂ ਨੇ ਸਾਡਾ ਸਾਥ ਦਿੱਤਾ। ਲੇਕਿਨ ਹੁਣ ਜਿਹੜੀ ਸਮੱਸਿਆ ਸੀਗੀ, ਇਹ ਜਿਹੜੀ ਸਾਡੇ ਬਾਜ਼ਾਰਾਂ ਦੇ ਵਿੱਚ ਹੈ, ਦੇਖੋ ਤਿਉਹਾਰਾਂ ਦਾ ਸੀਜ਼ਨ ਹੈ, ਅਸੀਂ ਵੀ ਸਮਝਦੇ ਹਾਂ ਵੀ ਅਸੀਂ ਬਾਰ-ਬਾਰ ਉਹਨਾਂ ਨੂੰ ਤੰਗ ਪਰੇਸ਼ਾਨ ਕਰੀਏ, ਸਾਡੇ ਕਰਕੇ ਵਿਚਾਰੇ ਉਹ ਬਾਰ-ਬਾਰ ਬੰਦ ਕਰਨ। ਅਸੀਂ ਤਾਂ ਉਹਨਾਂ ਦਾ ਧੰਨਵਾਦ ਕਿਸੇ ਲਫ਼ਜ਼ਾਂ 'ਚ ਹੀ ਨਹੀਂ ਕਰ ਸਕਦੇ ਵੀ ਜਿਹੜਾ ਸਾਨੂੰ ਉਹਨਾਂ ਨੇ 15 ਤਰੀਕ ਸਮਰਥਨ ਦਿੱਤਾ। ਸਾਡੀ ਇੱਕ ਕਾਲ ਤੇ ਸਿੰਗਲ ਦੁਕਾਨ ਨਹੀਂ ਖੁੱਲ੍ਹੀ ਇੰਨੀ ਦੂਰ ਦੂਰ ਤੱਕ, Ajit road, power house road, ਬੜਾ ਸ਼ੁਕਰਗੁਜ਼ਾਰ ਆ ਉਹਨਾਂ ਦੇ। ਅਸੀਂ ਉਹਨਾਂ ਨੂੰ ਉੱਥੇ ਰਿਕਸ਼ੇ ਵੀ ਨਹੀਂ ਭੇਜੇ, ਅਸੀਂ ਉਹਨਾਂ ਨੂੰ ਕਿਹਾ ਵੀ ਨਹੀਂ ਵੀ ਤੁਸੀਂ ਬੰਦ ਕਰੋ।
ਇੱਕ ਜਿਹੜੇ ਦੁਕਾਨਾਂ ਦੇ ਅੱਗੇ ਵੱਡੇ ਵੱਡੇ ਧੋਬੀ ਬਾਜ਼ਾਰ ਦੇ ਵਿੱਚ ਸਕੰਜੇ ਵੀ ਰੱਖੇ ਆ, ਕਈ ਦੁਕਾਨਦਾਰਾਂ ਨੇ ਅੱਗੇ ਮਹਿੰਦੀ ਵਾਲੇ ਜਾਂ ਵੱਖ-ਵੱਖ ਚੀਜ਼ਾਂ ਵੇਚਣ ਵਾਲੇ ਬਿਠਾਏ ਹੋਏ ਆ, ਲੱਗਦਾ ਦੁਕਾਨਦਾਰ ਨੂੰ ਨਹੀਂ ਬਿਠਾਉਣਾ ਚਾਹੀਦਾ, ਉਹਨਾਂ ਦਾ ਵੀ ਵਿਰੋਧ ਕਰਨਾ ਚਾਹੀਦਾ?
ਸਰ ਜੀ, ਦੁਕਾਨਦਾਰ ਇਹਨਾਂ ਦੀ ਕੰਪਲੇਂਟਾਂ ਕਰਦੇ ਹੈਗੇ ਆ ਵੀ ਸਾਡੀ ਦੁਕਾਨ ਦੇ ਅੱਗੇ ਜਿਹੜੀ ਸਾਡੇ ਵਹੀਕਲ ਲਗਾਉਣ ਨੂੰ ਥਾਂ ਨਹੀਂ ਰੁਕੀ, ਅੱਡਾ ਲੱਗਿਆ ਹੋਇਆ ਐਡਾ ਵੱਡਾ, ਅੱਜ ਤਾਂ ਬੰਦ ਕਰਕੇ ਇੱਥੇ ਘੱਟ ਹੈ, ਸਾਡੀਆਂ ਦੁਕਾਨਾਂ ਦਾ ਰਸਤਾ ਤਾਂ ਨਾ ਬੰਦ ਕਰੋ। ਜੇ ਅਸੀਂ ਇਹਨਾਂ ਨੂੰ ਕਹਿੰਦੇ ਆ, ਕਾਰਪੋਰੇਸ਼ਨ 'ਚ ਕੰਪਲੇਂਟ ਕਰਦੇ ਆ, ਕਾਰਪੋਰੇਸ਼ਨ ਵਾਲੇ ਆ ਜਾਂਦੇ ਇੱਕ ਦਿਨ ਦੇ ਵਿੱਚ ਇੱਕ ਵਾਰ, 80 ਵਾਰ ਟੋਹ ਵੈਨ ਆ ਜਾਂਦੀ ਹੈ ਇੱਕ ਬਾਜ਼ਾਰ 'ਚ ਬਿਨਾਂ ਕਹੇ, ਲੇਕਿਨ ਕਾਰਪੋਰੇਸ਼ਨ ਵਾਲੇ 10 ਵਾਰ ਕਹਿਣ ਤੋਂ ਬਾਅਦ ਇੱਕ ਵਾਰ ਆਉਂਦੇ ਹੈਗੇ ਆ। ਉਹ ਇੱਥੋਂ ਦੀ ਚੱਕ ਕੇ ਆਪਦਾ ਛਾਬਾ ਜਾਂ ਸਾਈਡ ਤੇ ਹੋ ਜਾਂਦੇ, ਜਦੋਂ ਜਾਂਦੇ ਆ ਦੁਬਾਰਾ ਫੇਰ ਲਾ ਲੈਂਦੇ ਆ। ਫਿਰ ਦੁਕਾਨਦਾਰਾਂ ਨੂੰ ਧਮਕੀ ਦੇ ਕੇ ਜਾਂਦੇ ਆ ਵੀ ਕਰਾ ਲਿਆ ਪਾਸੇ।
ਜੇ ਦੁਬਾਰਾ
ਦੁਬਾਰਾ ਟੋਹ ਵੈਨ ਫੇਰ ਆ ਗਈ, ਬਾਜ਼ਾਰ ਬੰਦ ਹੈ, ਇਹ ਗੇੜੇ ਤੇ ਗੇੜਾ ਮਾਰੀ ਜਾਂਦੇ ਆ।
ਤੁਸੀਂ ਦੇਖ ਸਕਦੇ ਹੋ ਵੀ ਟੋ ਵੈਨ ਆ, ਪਹਿਲਾਂ ਵੀ ਲੰਘ ਕੇ ਗਈ ਆ, ਦੁਬਾਰਾ ਹੁਣ ਫੇਰ ਇਹ ਇਸ ਟੋ ਵੈਨ ਦਾ ਹੀ ਜਿਹੜਾ ਵਿਵਾਦ ਆ ਪਿਛਲੇ ਲੰਬੇ ਸਮੇਂ ਤੋਂ।
ਛੇਵਾਂ ਸੱਤਵਾਂ ਗੇੜਾ ਹੋ ਗਿਆ ਅੱਜ ਬੰਦ ਬਾਜ਼ਾਰਾਂ ਦੇ ਵਿੱਚ ਵੀ।
ਜੇ ਦੁਕਾਨਦਾਰਾਂ ਦੇ ਅੱਗੇ ਜਿਹੜੇ ਬੈਠਦੇ ਆ, ਲੱਗਦਾ ਇੱਕ ਤਾਂ ਦੁਕਾਨਦਾਰਾਂ ਨਾਲ ਤੁਹਾਡੀ ਸਹਿਮਤੀ ਆ ਤੇ ਇਹਨਾਂ ਨੂੰ ਚੁਕਵਾਉਣਾ ਚਾਹੀਦਾ ਜਿਹਦੇ ਸਹਿਮਤੀ ਨਾਲ ਬੈਠੇ ਆ। ਦੂਸਰੀ ਗੱਲ, ਜਿਹੜੇ ਸਕੰਜੇ ਆ ਵੱਡੇ ਵੱਡੇ ਲੱਗਦੇ, ਉਹਨਾਂ ਨੂੰ ਛੋਟੇ ਕਰਵਾਉਣਾ ਚਾਹੀਦਾ।
ਜੇ ਬਿਲਕੁਲ ਕਰਾਉਣਾ ਚਾਹੀਦਾ। ਮੈਨੂੰ ਆਹ ਸ਼ਿਕੰਜਾ ਬਹੁਤ ਸੋਹਣਾ ਲੱਗਿਆ ਜਿਹੜਾ ਏ ਕਲਾਸ ਟੇਲਰ ਦੇ ਬਾਹਰ ਹੈ, ਬੜਾ ਛੋਟਾ ਜੈਨੂਅਨ ਸਾਈਜ਼ ਹੈ। ਦੇਖੋ, ਅਸੀਂ ਵੀ ਸਮਝਦੇ ਹਾਂ ਵੀ ਕਈ ਵਾਰ ਵਹੀਕਲ ਇੱਕ ਦੂਸਰੇ ਦੇ ਨਾਲ ਲੱਗ ਜਾਂਦੇ ਆ, ਬੰਦੇ ਨੂੰ ਲੰਘਣ ਵਾਸਤੇ ਰਾਹ ਨਹੀਂ ਰਹਿੰਦਾ, ਆਪਦੇ ਲੰਘਣ ਵਾਸਤੇ, ਆਪਦੇ ਗਾਹਕ ਦੇ ਲੰਘਣ ਵਾਸਤੇ ਥੋੜ੍ਹਾ ਜਿਹਾ ਰਾਹ ਚਾਹੀਦਾ। ਕਈ ਤਾਂ 3-3 ਫੁੱਟ ਦੇ ਲਾਈ ਬੈਠੇ ਆ, ਉਹ ਜਮਾਂ ਗਲਤ ਹੈ, 3-3 ਫੁੱਟ ਦੇ ਨਹੀਂ ਚਾਹੀਦੇਗੇ। ਬਾਕੀ ਪਤਾ ਕੀ ਹੈ ਜੀ, ਜੇ ਅਸੀਂ ਵਿਰੋਧ ਕਰਾਂਗੇ, ਅਸੀਂ ਇਹਨਾਂ ਦਾ ਇਕੱਠਾ ਹੋ ਕੇ ਜਾਂ ਹੋਰ ਕਰਾਂਗੇ, ਸੋਸ਼ਲ ਮੀਡੀਆ 'ਤੇ ਵੀ ਸਾਨੂੰ ਗਾਲਾਂ ਪੈਣੀਆਂ, ਮੀਡੀਆ 'ਚ ਵੀ ਸਾਨੂੰ ਗਾਲਾਂ ਪੈਣੀਆਂ, ਅਤੇ ਅਫਸਰ ਜਿਨ੍ਹਾਂ ਨਾਲ ਅਸੀਂ ਮੀਟਿੰਗਾਂ ਕਰ ਚੁੱਕੇ, ਉਹਨਾਂ ਨੂੰ ਪਤਾ ਉਹ ਸਾਨੂੰ ਕੀ ਕਹਿਣਗੇ, ਤੁਸੀਂ ਗਰੀਬਾਂ ਨੂੰ ਤੰਗ ਕਰ ਰਹੇ ਹੋ। ਜਦੋਂ ਕਿ ਹਕੀਕਤ ਇਹ ਹੈ, ਇੱਕ ਇੱਕ ਬੰਦੇ ਦੇ 50-50 ਆਟੋ ਚੱਲ ਰਹੇ ਆ, ਇੱਕ ਇੱਕ ਬੰਦੇ ਦੀਆਂ 10-10 ਰੇਹੜੀਆਂ ਚੱਲ ਰਹੀਆਂ। ਜਿਹੜੀ ਆਹ ਫਲ ਮਾਰਕੀਟ ਹੈ, ਇਹਦੇ ਅੰਦਰ 40-40 ਹਜ਼ਾਰ ਰੁਪਏ ਦੇ ਇੱਕ ਇੱਕ ਜਣੇ ਨੇ ਤਿੰਨ ਤਿੰਨ ਫਰਿੱਜ ਲਾ ਰੱਖੇ ਆ। ਤੁਸੀਂ ਇਹਨਾਂ ਦੇ ਮੋਟਰਸਾਈਕਲ ਦੇਖੋ, ਜਦੋਂ ਅਸੀਂ ਗੱਲਾਂ ਕਰਦੇ ਅਗਲਾ ਕਹਿੰਦਾ ਤੁਹਾਡੇ ਤੋਂ ਉਹਨਾਂ ਦਾ ਜਰਿਆ ਨਹੀਂ ਜਾਂਦਾ। ਉਹ ਹਕੀਕਤ ਦੇ ਵਿੱਚ ਗਰੀਬ ਕੌਣ ਹੈ ਇਹ ਦੇਖਣਾ ਪਊਗਾ। ਕਿਹੜੇ ਬੰਦੇ EMI ਦੇ ਉੱਤੇ ਆਪਦੇ ਮੋਬਾਈਲ ਖਰੀਦ ਰਹੇ ਆ, ਉਹ ਦੁਕਾਨਦਾਰ ਹੈ। ਉਹ ਅਗਲੇ ਜਾਂਦੇ 70,000 ਰੁਪਏ ਕੈਸ਼ 'ਤੇ ਲੈਂਦੇ ਆ, 2-2 ਲੱਖ ਵਾਲੇ ਬਾਈਕ ਆ ਉਹਨਾਂ ਦੇ ਕੋਲ। ਅਸੀਂ ਜੇ ਮੋਟਰਸਾਈਕਲ ਲੈਣਾ, ਸਕੂਟਰੀ ਲੈਣੀ ਹੈ ਬਿਜਲੀ ਵਾਲੀ, ਅਸੀਂ ਉਹ ਵੀ ਕਿਸ਼ਤਾਂ 'ਤੇ ਲੈਂਦੇ ਹਾਂ। ਸਾਰੇ ਦੁਕਾਨਦਾਰ ਨਹੀਂ ਕਰੋੜਪਤੀ, ਠੀਕ ਹੈ। ਸਾਡੇ ਸਾਰੇ ਬਾਜ਼ਾਰ ਦੇ ਵਿੱਚੋਂ ਕੋਈ ਪੰਜ ਚਾਰ ਇਸ ਤਰ੍ਹਾਂ ਦੇ ਹੋਣਗੇ ਇੱਧਰਲੇ ਬਾਜ਼ਾਰ 'ਚ, ਪੰਜ ਚਾਰ ਕੁਛ ਉੱਧਰਲੇ ਬਾਜ਼ਾਰ 'ਚ, ਬਾਕੀ ਤਾਂ ਸਾਰੇ ਹੈਂਡ ਟੂ ਮਾਊਥ ਹੈ ਜੀ, ਆਪਦੇ ਮੁਲਾਜ਼ਮਾਂ ਦੀ ਤਨਖਾਹਾਂ ਵੀ ਕੱਢਣੀਆਂ ਹੁੰਦੀਆਂ।
ਹੁਣ ਜਿਹੜਾ ਪ੍ਰਦਰਸ਼ਨ ਆ ਅੱਜ ਦਾ, ਇਹ ਕਿੰਨਾ ਸਮਾਂ ਚੱਲੇਗਾ ਤੇ ਕਿਵੇਂ ਇਹਨੂੰ ਖਤਮ ਕੀਤਾ ਜਾਏਗਾ?
ਇਹ ਬੈਠੇ ਹੈਗੇ ਜੀ 2 ਵਜੇ ਤੱਕ ਤਾਂ ਸਾਰੇ ਬਾਜ਼ਾਰ ਬੰਦ ਹੈ, ਜਿੱਥੇ ਟੋਹ ਵੈਨਾਂ ਆਉਂਦੀਆਂ ਸੀ ਉਹ ਸਾਰੇ ਬਾਜ਼ਾਰ ਬੰਦ ਹੈ, ਮੇਨ ਬਾਜ਼ਾਰ ਤੇ ਕਾਰਪੋਰੇਸ਼ਨ ਦੇ ਬਾਹਰ ਸਾਰੇ ਵਪਾਰੀ ਤੇ ਸਮਾਜ ਸੇਵੀ ਭਰਾ ਉੱਥੇ ਧਰਨਾ ਦੇ ਰਹੇ ਹੈਗੇ, ਰੋਸ ਪ੍ਰਦਰਸ਼ਨ ਕਰ ਰਹੇ ਹੈ।
ਜੇ ਮੰਗ ਨਾ ਮੰਨੀ ਗਈ, ਅਗਲਾ ਕੋਈ ਪਲੈਨਿੰਗ ਬਣਾਈ ਗਈ?
ਇਹ ਉੱਥੇ ਦੁਕਾਨਦਾਰ ਤੈਅ ਕਰਨਗੇ ਜੀ ਬਾਅਦ ਚੋਂ, ਜੇ ਅੱਜ ਕੁਝ ਨਾ ਹੋਇਆ ਤਾਂ ਦੁਕਾਨਦਾਰ ਦੱਸਣਗੇ ਵੀ ਅੱਗੇ ਕੀ ਕਰਨਾ ਹੈਗਾ।
ਇਹ ਸਨ ਸਮਾਜ ਸੇਵੀ ਸੋਨੂ ਮਹੇਸ਼ਵਰੀ ਜੀ। ਅੱਜ ਧੋਬੀ ਬਾਜ਼ਾਰ ਦੇ ਵਿੱਚ ਖੜੇ ਆ, ਜਿਹੜਾ ਬਠਿੰਡੇ ਦਾ ਮੇਨ ਬਾਜ਼ਾਰ ਆ, ਜਿਹਨੂੰ ਆਪਾਂ ਬਠਿੰਡੇ ਦਾ ਦਿਲ ਕਹਿ ਸਕਦੇ ਆ, ਜਿਸ ਵਿੱਚ ਪਿਛਲੇ ਸਮੇਂ ਤੋਂ ਜਿਹੜੀ ਮਲਟੀ ਲੈਵਲ ਪਾਰਕਿੰਗ ਨੂੰ ਲੈ ਕੇ ਬੜਾ ਵੱਡਾ ਵਿਵਾਦ ਛਿੜਿਆ ਹੋਇਆ। ਪਿਛਲੇ ਦਿਨੀ ਵੀ ਵਪਾਰੀਆਂ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਸੀ ਤੇ ਹੁਣ ਵੀ ਅੱਜ ਫੇਰ ਇਹਨਾਂ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ। ਉਹਨਾਂ ਨੇ ਕਿਹਾ ਕਿ ਅਗਰ ਸਾਡੀ ਗੱਲ ਨਾ ਮੰਨੀ ਗਈ ਤਾਂ ਜਿਹੜਾ ਅਗਲਾ ਪ੍ਰੋਗਰਾਮ ਆ ਜਿਹੜਾ ਸਖਤ ਉਲੀਕਿਆ ਜਾ ਸਕਦਾ।
ਮੈਂ ਇਕਬਾਲ ਸਿੰਘ ਢਿੱਲੋਂ ਤੋਂ ਸ਼੍ਰੋਮਣੀ ਅਕਾਲੀ ਦਲ ਤੋਂ ਬਠਿੰਡਾ ਸ਼ਹਿਰ ਦਾ ਮੁੱਖ ਸੇਵਾਦਾਰ ਹਾਂ। ਅੱਜ ਜੋ ਵਪਾਰੀ ਵਰਗ ਵੱਲੋਂ ਰੋਸ ਮੁਜ਼ਾਹਰਾ, ਰੋਸ ਧਰਨਾ ਕਾਰਪੋਰੇਸ਼ਨ ਦੇ ਅੱਗੇ ਦਿੱਤਾ ਗਿਆ ਹੈ, ਕਾਰਪੋਰੇਸ਼ਨ ਦੇ ਅਫਸਰਾਂ ਵੱਲੋਂ ਔਰ ਡਿਪਟੀ ਕਮਿਸ਼ਨਰ ਬਠਿੰਡਾ ਵੱਲੋਂ ਵਪਾਰ ਮੰਡਲ ਦੇ ਨਾਲ ਸਮਝੌਤਾ ਕਰਕੇ, ਵਾਅਦਾ ਕਰਕੇ ਵੀ ਟੋ ਵੈਨਾਂ ਅਸੀਂ ਬੰਦ ਕਰ ਦਿਆਂਗੇ, ਬੰਦ ਕਰਕੇ ਦੁਬਾਰਾ ਤੋਂ ਫਿਰ ਉਹ ਸਰਕਾਰ ਮਤਲਬ ਡਿਪਟੀ ਕਮਿਸ਼ਨਰ ਆਪ ਦੇ ਬਿਆਨਾਂ ਤੋਂ ਮੁੱਕਰ ਕੇ, ਸਮਝੌਤਾ ਤੋੜ ਕੇ ਦੁਬਾਰਾ ਸ਼ਹਿਰ ਦੇ ਵਿੱਚ ਟੋ ਵੈਨਾਂ ਸ਼ੁਰੂ ਕਰਕੇ ਲੋਕਾਂ ਦੇ ਨਾਲ ਧੱਕਾ, ਵਪਾਰੀਆਂ ਦੇ ਨਾਲ ਜੋ ਧੱਕਾ ਕੀਤਾ ਹੈ। ਔਰ ਜੋ ਸ਼ਹਿਰ ਦੇ ਵਿੱਚ ਤਿਉਹਾਰਾਂ ਦੇ ਦਿਨ ਹੋਣ ਕਰਕੇ ਵਪਾਰੀ ਲੋਕਾਂ ਨੇ ਆਪਦੇ ਸਾਲ ਭਰ ਦਾ ਜਿਹੜਾ ਸਮਾਨ ਵੇਚਣਾ ਹੁੰਦਾ ਹੈ, ਕਿਉਂਕਿ ਇਹ ਤਿਉਹਾਰਾਂ ਦੇ ਦਿਨਾਂ ਦੇ ਵਿੱਚ ਸਭ ਤੋਂ ਵੱਧ ਵਿਕਰੀ ਹੁੰਦੀ ਹੈ ਔਰ ਲੋਕਾਂ ਦੇ ਵਿੱਚ ਵੀ ਉਤਸ਼ਾਹ ਹੁੰਦਾ ਖਰੀਦਦਾਰੀ ਨੂੰ ਲੈ ਕੇ। ਜਿਹੜੇ ਹਾਲਾਤ ਸ਼ਹਿਰ ਦੇ ਵਿੱਚ ਇਹਨਾਂ ਨੇ ਪੈਦਾ ਕੀਤੇ ਆ, ਬਿਲਕੁਲ ਨਿੰਦਣਯੋਗ ਹੈ। ਵਪਾਰੀ ਵਰਗ ਦੇ ਨਾਲ ਧੋਖਾ ਹੈ। ਜਦੋਂ ਜਦੋਂ ਵਪਾਰੀ ਵਰਗ ਵਿਦਰੋਹ ਦੇ ਉਤਰਿਆ, ਕਿਉਂਕਿ ਇਹ ਲੋਕ ਸ਼ਾਂਤਮਈ ਢੰਗ ਨਾਲ ਵਪਾਰ ਕਰਦੇ ਆ, ਉਹਦਾ ਪਾਲਣ ਪੋਸ਼ਣ ਕਰਦੇ ਆ, ਜਦੋਂ ਵੀ ਇਹ ਵਰਗ ਵਿਦਰੋਹ ਦੇ ਉੱਤੇ ਹੈ ਉਹ ਉਤਰਿਆ ਹੈਗਾ, ਤਾਂ ਉਦੋਂ ਇਹ ਸਮਝ ਲਓ ਵੀ ਸੂਬੇ ਦਾ ਬਹੁਤ ਵੱਡਾ ਨੁਕਸਾਨ ਹੋਣ ਜਾ ਰਿਹਾ ਹੈਗਾ ਔਰ ਇਹਦਾ ਖਮਿਆਜਾ ਆਮ ਆਦਮੀ ਪਾਰਟੀ ਨੂੰ, ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਭੁਗਤਣਾ ਪਊ।
ਕੀ ਨਾਮ ਹੈ ਤੇ ਕੀ ਕਹਿਣਾ ਚਾਹੁੰਦੇ ਹੋ?
ਸਤਿ ਸ਼੍ਰੀ ਅਕਾਲ ਜੀ, ਨਾਮ ਮੇਰਾ ਅੰਮ੍ਰਿਤ ਗਿੱਲ ਹੈ ਤੇ ਮੈਂ ਵਪਾਰੀ ਵਪਾਰ ਮੰਡਲ ਵੱਲੋਂ ਮਿਊਨਿਸਪਲ ਕਾਰਪੋਰੇਸ਼ਨ ਦੇ ਅੱਗੇ ਅੱਜ ਇੱਥੇ ਧਰਨਾ ਲਗਾਇਆ ਹੋਇਆ ਹੈ, ਕਿਉਂਕਿ ਇਹ ਕਾਰਪੋਰੇਸ਼ਨ ਜਿਹੜੀ ਹੈ ਵਪਾਰੀਆਂ ਦੀ ਲਗਾਤਾਰ ਪਿਛਲੇ ਕਾਫੀ ਮਹੀਨਿਆਂ ਤੋਂ ਜਿਹੜੀ ਮੰਗ ਹੈਗੀ ਆ ਕਿ ਜਿਹੜਾ ਇਹ ਕੰਟਰੈਕਟ ਦਿੱਤਾ ਹੋਇਆ ਹੈ, ਇਹ ਕੰਟਰੈਕਟ ਰੱਦ ਹੋ ਕੇ ਇਹ ਕੰਟਰੈਕਟ ਜਿਹੜਾ ਹੈਗਾ ਟ੍ਰੈਫਿਕ ਪੁਲਿਸ ਦੇ ਅੰਡਰ ਆਉਣਾ ਚਾਹੀਦਾ ਹੈ, ਜਿਹਦੇ ਲਈ ਬਾਰ-ਬਾਰ ਕਾਰਪੋਰੇਸ਼ਨ ਬੁਲਾ ਕੇ ਆਸ਼ਵਾਸਨ ਤਾਂ ਦਿੰਦੀ ਹੈ ਪਰ ਉਹਦੇ ਤੇ ਕੋਈ ਐਕਸ਼ਨ ਨਹੀਂ ਲੈਂਦੀ ਹੈਗੀ। ਤਾਂ ਅੱਕ ਕੇ ਥੱਕ ਕੇ ਵਪਾਰੀ ਲਗਾਤਾਰ ਇਹਦੇ ਵਿਰੋਧ ਦੇ ਵਿੱਚ ਪ੍ਰਦਰਸ਼ਨ ਕਰ ਰਹੇ ਨੇ ਤੇ ਹੁਣ ਅੱਜ ਵੀ ਸਾਡਾ ਇੱਥੇ ਪ੍ਰਦਰਸ਼ਨ ਹੈ। ਸਾਰਿਆਂ ਨੇ ਆਪਣੀਆਂ ਦੁਕਾਨਾਂ ਬੰਦ ਕੀਤੀਆਂ ਹੋਈਆਂ ਨੇ ਔਰ ਤੁਸੀਂ ਜਾਣਦੇ ਹੋ ਨਰਾਤਿਆਂ ਦਾ ਸੀਜ਼ਨ ਹੋਵੇ, ਵਪਾਰੀਆਂ ਦਾ ਇਹ ਵਪਾਰ ਨੂੰ ਖਤਮ ਕਰਨ ਦੇ ਲਈ ਜਿਹੜੀਆਂ ਪਾਲਿਸੀਜ਼ ਜਾਂ ਜਿਹੜਾ ਸਿਸਟਮ ਚੱਲ ਰਿਹਾ ਹੈ ਇਹ ਕੋਈ ਚੰਗਾ ਨਹੀਂ ਹੈ, ਕਿਉਂਕਿ ਇਹ ਮਾਈਕਰੋ ਸਮਾਲ ਮੀਡੀਅਮ ਐਂਟਰਪ੍ਰਾਈਜ਼ਸ ਦੇ ਵਿੱਚ ਆਉਂਦੇ ਨੇ, ਬਹੁਤ ਹੀ ਛੋਟੇ ਵਪਾਰੀ ਨੇ। ਇੱਕ ਤਾਂ ਇੰਟਰਨੈਟ ਸੋਸ਼ਲ ਤੇ ਹੋਣ ਕਰਕੇ ਬਿਜ਼ਨਸ ਬਹੁਤ ਆਨਲਾਈਨ ਹੋਣ ਕਰਕੇ ਬਿਜ਼ਨਸ ਨੂੰ ਬਹੁਤ ਧੱਕਾ ਲੱਗਿਆ ਹੈ ਤੇ ਦੂਜਾ ਜੇ ਆਪਾਂ ਇਹਨਾਂ ਦੀਆਂ ਦੁਕਾਨਾਂ ਤੇ ਕੋਈ ਜਾਊਗਾ ਹੀ ਨਹੀਂ ਤੇ ਕੋਈ ਵਹੀਕਲਸ ਨੂੰ ਨਾਲ ਦੀ ਨਾਲ ਇਲੀਗਲ ਧੱਕਾਸ਼ਾਹੀ ਦੇ ਨਾਲ ਖਿੱਚਿਆ ਜਾਂਦਾ, ਲਿਜਾਇਆ ਜਾਂਦਾ, ਗੁੰਡਾਗਰਦੀ ਕੀਤੀ ਜਾਂਦੀ ਹੈ, ਤੇ ਉਹਦੇ ਨਾਲ ਤਾਂ ਇਹ ਵਪਾਰੀ ਜਿਹੜੇ ਭੁੱਖੇ ਮਰ ਜਾਣਗੇ। ਮੈਂ ਵਪਾਰੀ ਹੋਣ ਦੇ ਨਾਤੇ ਵਪਾਰੀਆਂ ਦੇ ਨਾਲ ਖੜੀ ਹਾਂ ਤੇ ਅਸੀਂ ਇਹ ਲੜ ਰਹੇ ਹਾਂ ਤੇ ਇਹ ਜੰਗ ਜ਼ਰੂਰ ਜਿੱਤਾਂਗੇ।
ਰਾਜਨੀਤਿਕ ਲੀਡਰਾਂ ਦੀ ਕਿਵੇਂ ਭੂਮਿਕਾ ਦੇਖਦੇ ਹੋ? ਪਿਛਲੇ ਲੰਬੇ ਸਮੇਂ ਤੋਂ ਸੰਘਰਸ਼ ਚੱਲ ਰਿਹਾ, ਆਮ ਆਦਮੀ ਪਾਰਟੀ ਨੂੰ ਬੜੀ ਲੋਕਾਂ ਵੱਲੋਂ ਸਮਰਥਨ ਦਿੱਤਾ ਗਿਆ ਸੀ ਕਿ ਲੋਕਾਂ ਦੀਆਂ ਸਮੱਸਿਆਵਾਂ ਹੱਲ ਹੋਣ।
ਆਮ ਆਦਮੀ ਪਾਰਟੀ ਤਾਂ ਕਹਿੰਦੇ ਬਦਲਾਅ ਦੀ ਸਰਕਾਰ ਸੀਗੀ, ਬਦਲਾਅ ਤਾਂ ਆਪ ਹੀ ਬੁੰਦ ਲਿਆ ਫਿਰਦਾ ਤੇ ਦੂਜਾ ਬਦਲਾਅ ਬਦਲੇ ਲੈ ਰਿਹਾ ਲੋਕਾਂ। ਕੋਈ ਵਰਗ ਜਿਹੜਾ ਹੈਗਾ ਅੱਜ ਦੇ ਟਾਈਮ ਦੇ ਵਿੱਚ ਇਸ ਸਰਕਾਰ ਤੋਂ ਖੁਸ਼ ਨਹੀਂ ਹੈ। ਸਰਕਾਰ ਨੇ ਦੁੱਗਣਾ ਚੌਗਣਾ ਕਰਜ਼ਾ ਲੈ ਲਿਆ। ਜਿਸ ਹਿਸਾਬ ਨਾਲ ਇਹ ਸਰਕਾਰ ਚੱਲ ਰਹੀ ਹੈ, ਪੰਜਾਬ ਦੇ ਉੱਤੇ 5 ਲੱਖ ਕਰੋੜ ਦਾ ਕਰਜ਼ਾ ਚੜ੍ਹਾ ਜੂਗੀ। ਇਹਨਾਂ ਦੇ ਚਾਰ ਵਾਰ 2.5 ਸਾਲਾਂ 'ਚ ਤਾਂ ਮੰਤਰੀ ਬਦਲ ਗਏ। ਇਹਨਾਂ ਨੂੰ ਆਪ ਨੂੰ ਸਮਝ ਨਹੀਂ ਆਉਂਦਾ ਵੀ ਕਰਨਾ ਕੀ ਹੈ। ਅੱਜ ਤੱਕ ਕਿਸਾਨਾਂ ਦੇ ਲਈ ਕੋਈ ਕਿਸਾਨੀ ਸੂਬਾ ਹੋਣ ਦੇ ਨਾਤੇ ਕੋਈ ਨੀਤੀਆਂ ਹੀ ਨਹੀਂ ਆਈਆਂ ਹੈਗੀਆਂ। ਤੇ ਕੋਈ ਵਰਗ ਬਿਜ਼ਨਸ ਹੋਵੇ ਜਾਂ ਇੱਥੇ ਜਿਵੇਂ ਮੁਲਾਜ਼ਮ ਵੀ ਬੈਠੇ ਨੇ, ਨਾ ਕਿਸੇ ਦੀ ਜੌਬ ਦੇ ਲਈ ਹੈ, ਸਿਰਫ ਹੈ ਵੀ ਲੈਟਰ ਦੇ ਰਹੇ ਨੇ, job offer, job letter, job ਹੈ ਨਹੀਂ, ਲੈਟਰ ਹੀ ਲੈਟਰ ਨੇ। ਤੋ ਜਿਹੜੀ ਸ਼ੀਸ਼ੇ ਦੇ ਵਿੱਚ ਜਾਂ ਦਿਖਾਣਾ, ਜਿਹੜਾ ਸ਼ੋਸ਼ਾ ਕਰਨਾ ਬਹੁਤ ਚੰਗਾ ਆਉਂਦਾ ਹੈ ਆਮ ਆਦਮੀ ਪਾਰਟੀ ਨੂੰ, ਔਰ ਭਗਵੰਤ ਮਾਨ ਜੀ ਇਹਦੇ ਵਿੱਚ ਮਾਹਿਰ ਨੇ ਤੇ ਉਹ ਬਹੁਤ ਵਧੀਆ ਪਰਫਾਰਮ ਕਰ ਰਹੇ ਨੇ, ਪਰ ਗਰਾਊਂਡ ਲੈਵਲ ਤੇ ਲੋਕੀ ਨਿਰਾਸ਼, ਹਤਾਸ਼ ਤੇ ਪਰੇਸ਼ਾਨ।
ਤੁਸੀਂ ਜੌਬ ਲੈਟਰ ਕਿਹਾ ਹੈਗਾ ਜੀ, ਆਮ ਸਰਕਾਰਾਂ ਹੁੰਦੀਆਂ ਸੀ ਉਹ ਦਿਨੇ ਜੌਬ ਲੈਟਰ ਦੇਣੇ, ਦਿਨੇ ਜੁਆਇਨ ਕਰਦੇ ਸੀ, ਪਰ ਇਹ ਸਰਕਾਰ ਦਾ ਇੱਕ ਨਵਾਂ ਬਦਲਾਅ ਆਇਆ ਕਿ ਰਾਤਾਂ ਨੂੰ ਜੁਆਇਨ ਕਰਾਈ।
ਤਾਂ ਹੀ ਤਾਂ ਮੈਂ ਕਹਿ ਰਹੀ ਹਾਂ ਜੀ, ਬਦਲਾਅ ਹੀ ਬੁੰਦ ਲਿਆ ਫਿਰਦਾ ਹੈ, ਇਹ ਹੋਰ ਹੀ ਕੁਝ ਕਰੀ ਜਾਂਦੇ ਨੇ। ਇਹਨਾਂ ਦਾ ਮਕਸਦ ਇੱਕ ਹੈ ਵੀ ਸੋਸ਼ਲ ਮੀਡੀਆ ਤੇ ਜਾਂ ਸ਼ਾਇਦ ਇਸ਼ਤਿਹਾਰ ਦੇਣ ਨਾਲ ਹੀ ਆਜੂ। ਹੁਣ ਪੰਜਾਬ ਦੇ ਮੁੱਖ ਮੰਤਰੀ ਦੇ ਇਸ਼ਤਿਹਾਰ ਤੁਸੀਂ ਸਾਊਥ 'ਚ ਵੀ ਸਾਰੇ ਕਿਤੇ ਜਾ ਕੇ ਦੇਖ ਲਓਗੇ, ਸਰਕਾਰ ਬਹੁਤ ਚੰਗੀ ਚੱਲ ਰਹੀ ਹੈ। ਮੈਨੂੰ ਤੁਸੀਂ ਦੱਸੋ ਵੀ ਐਜੂਕੇਸ਼ਨ ਤੇ ਹੈਲਥ ਦੇ ਵਿੱਚ ਕੀ ਬਦਲਿਆ ਲੋਕਾਂ ਨੂੰ? ਆਮ ਲੋਕਾਂ ਨੂੰ ਜੇ ਪੁੱਛ ਕੇ ਦੇਖੇ, ਲੋਕ ਪਹਿਲਾਂ ਨਾਲੋਂ ਜ਼ਿਆਦਾ ਪਰੇਸ਼ਾਨ ਨੇ। ਹਸਪਤਾਲਾਂ ਦੇ ਵਿੱਚ ਦਵਾਈਆਂ ਹੈ ਨਹੀਂ, ਜੇ ਦੋ ਤਰੀਕੇ ਦੀ, ਇੱਕ ਦੋ ਤਰੀਕੇ ਦੀ ਦਵਾਈ ਜਿਹੜੀ ਹੈਗੀ ਆ ਉਹੀ ਦੇਈ ਜਾਓਗੇ। ਕਿਸੇ ਕਿਸੇ ਨੂੰ ਕੋਈ ਮਾਈਗ੍ਰੇਨ ਹੈ ਤੇ ਤੁਸੀਂ ਡੋਲੋ ਕਰੋਸਿਨ ਲਿਖ ਦੋਗੇ ਤਾਂ ਉਹਦੇ ਨਾਲ ਤਾਂ ਇਲਾਜ ਤਾਂ ਨਹੀਂ ਹੁੰਦਾ ਨਾ। ਉਹ ਇਲਾਜ ਦਾ ਭਰਮ ਤਾਂ ਫੈਲਾ ਰਹੇ ਨੇ ਔਰ ਇਹਦੇ ਵਿੱਚ ਇਹ ਮਾਹਿਰ।
ਤੁਸੀਂ ਹਸਪਤਾਲਾਂ ਦੀ ਗੱਲ ਕੀਤੀ ਹੈ, ਡਾਕਟਰਾਂ ਵੱਲੋਂ ਲਗਾਤਾਰ ਰਿਜ਼ਾਈਨ ਦਿੱਤੇ ਜਾ ਰਹੇ ਆ।
ਹਾਂ, ਕਿਉਂਕਿ ਡਾਕਟਰਾਂ ਦੇ ਫੇਵਰੇਬਲ ਕੰਡੀਸ਼ਨਸ ਹੀ ਨਹੀਂ ਹੈ। ਇੱਕ ਡਾਕਟਰ ਕੀ ਕਰੂਗਾ ਪਰਚੀ ਲਿਖ ਕੇ ਜੇ ਦਵਾਈ ਦੇਣ ਲਈ ਹੈ ਨਹੀਂ ਗੀ, ਔਰ ਉਹ ਬੋਲ ਵੀ ਨਹੀਂ ਸਕਦਾ। ਇਹਦੇ ਵਿੱਚ ਮੈਂ ਕਿਉਂਕਿ ਮੈਂ ਬੜੇ ਸਿਸਟਮ ਦੇ ਵਿੱਚ ਆ, ਮੈਨੂੰ ਸਾਰਾ ਪਤਾ ਲੱਗਦਾ। ਬੋਲ ਤੁਸੀਂ, ਤੁਹਾਨੂੰ ਤਕਲੀਫ ਹੈ, ਨਾਮ ਤੁਹਾਡਾ ਹੀ ਖਰਾਬ ਹੋਣਾ। ਮਰੀਜ਼ ਦੀ ਪਰਚੀ ਲਿਖ ਦੋਗੇ, ਦਵਾਈ ਦੇਣ ਲਈ ਤੁਹਾਡੇ ਕੋਲੇ ਦਵਾਈ ਨਹੀਂ। ਕਿਸੇ ਨੇ 10 ਬਿਮਾਰੀਆਂ ਦੱਸਤੀਆਂ, ਉਹਨੂੰ ਦੋ ਤਰੀਕੇ ਦੀਆਂ ਦਵਾਈਆਂ ਦੇ ਕੇ ਡਾਕਟਰ ਕਹੂਗਾ ਆਹ ਲੈ ਲਾ ਦੋ ਦਵਾਈਆਂ, ਤੇ ਜਿਹੜੀ ਉਹਨੂੰ ਪਤਾ ਹੈ ਵੀ ਅਸਲੀ ਦਵਾਈ ਮੈਂ ਲਿਖਣੀ ਆ, ਉਹ ਦਵਾਈ ਹੈ ਨਹੀਂ, ਉਹ ਲਿਖਦਾ ਹੀ ਨਹੀਂ। ਤੋ ਇਹ ਬਹੁਤ ਕਾਰਨ ਨੇ।
ਸਮਰਥਨ ਤੁਹਾਡਾ ਲਗਾਤਾਰ ਰਹੂਗਾ ਵਪਾਰੀਆਂ?
ਮੇਰਾ ਤਾਂ ਹੈਗਾ ਹੀ ਆ, ਮੈਂ ਤਾਂ ਵਪਾਰੀ ਆ, ਵਪਾਰੀਆਂ ਨਾਲ ਬੈਠੀ ਆ ਔਰ ਇਹਨਾਂ ਦਾ ਮਸਲਾ ਮੇਰਾ ਆਪਦਾ ਮਸਲਾ ਹੀ ਆ, ਮੈਂ ਨਾਲ ਹੀ।